ਤੁਸੀਂ ਜਾਣਦੇ ਹੀ ਹੋ ਕਿ ਸਾਡੇ ਦੇਸ਼ ਦੇ ਵਿੱਚ ਅੱਜ ਕਿਸ ਤਰ੍ਹਾਂ ਦੀ ਸਰਕਾਰ ਜਿਹੜੀ ਹੈ ਦਸ ਸਾਲ ਤੋਂ ਚੱਲ ਰਹੀ ਹੈ ਔਰ ਦੇਸ਼ ਦੇ ਵਿੱਚ ਅੱਜ ਫਿਰਕਾ ਪ੍ਰਸਤੀ ਦੀ ਹਕੂਮਤ ਚੱਲ ਰਹੀ ਹੈ। ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀ, ਜਿਸ ਕਰਕੇ ਉਹਨਾਂ ਵੋਟਾਂ ਲਈਆਂ ਕਿ ਵੋਟ ਪਾਓ ਸਰਕਾਰ ਬਣੇਗੀ ਅਤੇ ਪੰਦਰਾਂ ਪੰਦਰਾਂ ਲੱਖ ਰੁਪਇਆ ਇੱਕ ਇੱਕ ਦੇ ਖਾਤੇ ਦੇ ਵਿੱਚ ਅਸੀਂ ਪਾ ਦਿਆਂਗੇ, ਤੁਸੀਂ ਖਾਤੇ ਹੀ ਖੁਲਾ ਛੱਡਣਾ, ਕਿਤੇ ਇਹ ਨਾ ਹੋਵੇ ਤੁਸੀਂ ਖਾਤਾ ਨਾ ਖੁਲਾਇਆ ਹੋਵੇ ਅਤੇ ਪੈਸੇ ਨਾ ਆਉਣ। ਅਤੇ ਅੱਜ ਪੰਜ ਸਾਲ ਸਾਡੇ ਵੀਰ ਜਿਹੜੇ ਹੈ ਉਹ ਪੰਦਰਾਂ ਲੱਖ ਰੁਪਏ ਨੂੰ ਉਡੀਕਦੇ ਉਡੀਕ ਰਹੇ ਹੈ, ਪਰ ਉੱਥੇ ਮਹਿੰਗਾਈ ਅਤੇ ਹੋਰ ਬੇਰੁਜ਼ਗਾਰੀ ਤਾਂ ਬਹੁਤ ਵਧੀ ਹੈ, ਪਰ ਸਾਡੇ ਲੋਕਾਂ ਨੂੰ ਕੋਈ ਸਹੂਲਤ ਨਹੀਂ ਮਿਲੀ। ਸੋ ਇਹ ਸਹੂਲਤਾਂ ਸਾਰੀਆਂ ਜਿੰਨਾ ਅੱਜ ਪੈਟਰੋਲ ਡੀਜ਼ਲ ਸਾਡੇ ਸਾਡੇ ਤੋਂ ਲੈਣਾ ਔਖਾ ਹੋ ਰਿਹਾ ਹੈ, ਅੱਜ ਨੱਬੇ ਰੁਪਏ ਦੇ ਨੇੜੇ ਡੀਜ਼ਲ ਪਹੁੰਚ ਗਿਆ, ਸੌ ਰੁਪਏ ਦੇ ਤੋਂ ਪਾਰ ਜਿਹੜਾ ਹੈ ਉਹ ਪੈਟਰੋਲ ਪਹੁੰਚ ਗਿਆ। ਆਹ ਜਿਹੜੀ ਰਸੋਈ ਗੈਸ ਹੈ, ਕਾਂਗਰਸ ਸਰਕਾਰ ਵੇਲੇ ਚਾਰ ਸੌ ਨੂੰ ਸਿਲੰਡਰ ਮਿਲਦਾ ਸੀ ਅਤੇ ਹੁਣ ਇਹ ਨੌ ਸੌ ਨੂੰ ਮਿਲਦਾ ਹੈ। ਦੋ ਸੌ ਰੁਪਏ ਸਸਤਾ ਕੀਤਾ, ਪਹਿਲਾਂ ਗਿਆਰਾਂ ਸੌ ਰੁਪਏ ਨੂੰ ਮਿਲ ਦਿੰਦੇ ਰਹੇ। ਸੋ ਇਸ ਕਰਕੇ ਜਿਹੜੀ ਮਹਿੰਗਾਈ ਹੈ ਅੱਜ ਸਾਡੇ ਤੋਂ ਸਹੀ ਨਹੀਂ ਜਾ ਰਹੀ ਅਤੇ ਮੋਦੀ ਨੇ ਆਪਣਾ ਜਿੰਨਾ ਪੈਸਾ ਇਕੱਠਾ ਕੀਤਾ, ਉਹ ਆਪਣੇ ਹਮ ਮਿੱਤਰ ਜਿਹੜੇ ਉਹਨਾਂ ਦੇ ਨਾਲ ਦੇ ਜਿਹੜੇ ਸਰਮਾਏਦਾਰ ਲੋਕ ਹੈ, ਜੋ ਵੱਡੇ ਘਰਾਣੇ ਹੈ, ਉਹਨਾਂ ਨੂੰ ਸਬਸਿਡੀਆਂ ਦੇ ਕੇ ਅਤੇ ਉਹਨਾਂ ਦੇ ਕੋਲ ਅਰਬਾਂ ਕਰੋੜਾਂ ਰੁਪਏ ਉਹਨਾਂ ਨੂੰ ਮਾਫ ਕਰਤੇ ਹੈ, ਪਰ ਕਿਸਾਨਾਂ ਅਤੇ ਮਜ਼ਦੂਰਾਂ ਦੇ ਵਾਸਤੇ ਉਹਨੂੰ ਦੇਣ ਨੂੰ ਕੋਈ ਚੀਜ਼ ਨਹੀਂ, ਕੋਈ ਪੈਸਾ ਨਹੀਂ। ਆਹ ਕਿਸਾਨਾਂ 'ਤੇ ਉਹਨਾਂ ਨੂੰ ਸਾਡੀ ਕਿਸਾਨੀ ਖਤਮ ਕਰਨ ਵਾਸਤੇ ਇਹ ਕਾਲੇ ਕਾਨੂੰਨ ਸਾਡੇ ਦੇਸ਼ ਦੇ ਵਿੱਚ ਲੈ ਕੇ ਆਏ, ਜਿਸ ਦਾ ਕਿਸਾਨ ਜਥੇਬੰਦੀਆਂ ਨੇ ਡਟ ਕੇ ਵਿਰੋਧ ਕੀਤੀ। ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਕਿਸਾਨਾਂ ਨੇ ਉੱਥੇ ਡਟ ਕੇ ਵਿਰੋਧਤਾ ਕੀਤੀ ਅਤੇ ਕੋਈ ਸੱਤ ਸੌ ਤੋਂ ਵੱਧ ਜਿਹੜੇ ਕਿਸਾਨ ਹੈ ਉਹ ਸ਼ਹੀਦੀ ਪਾ ਗਏ, ਪਰ ਮੋਦੀ ਦੇ ਕੋਲ ਉਹਨਾਂ ਨੂੰ ਦੇਣ ਵਾਸਤੇ, ਉਹਨਾਂ ਦੇ ਪਰਿਵਾਰਾਂ ਨੂੰ ਦੇਣ ਵਾਸਤੇ ਕੋਈ ਇੱਕ ਕੌਡੀ ਵੀ ਉਹਨੇ ਕਦੇ ਅਨਾਉਂਸ ਨਹੀਂ ਕੀਤੀ। ਉਲਟਾ ਉਹਨਾਂ ਦੇ ਉੱਪਰ ਜਿਹੜੇ ਸਾਡੇ ਕਿਸਾਨ ਵੀਰ ਮਾਰੇ ਗਏ ਹੈ, ਉਹਨਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ ਗਈਆਂ। ਇਸ ਕਰਕੇ ਉਹਨਾਂ ਦਾ ਜਿਹੜਾ ਹੱਕ ਬਣਦਾ ਸੀ ਕਿਸੇ ਨੂੰ ਨਹੀਂ ਦਿੱਤਾ, ਪਰ ਵੱਡੇ ਘਰਾਣਿਆਂ ਨੂੰ ਜ਼ਰੂਰ ਕਰੋੜ ਰੁਪਏ ਮਾਫ ਕਰਤੇ। ਇਸੇ ਤਰ੍ਹਾਂ ਜਿਹੜੀ ਆਪ ਇੱਥੇ ਸਾਡੇ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਚੱਲ ਰਹੀ ਹੈ, ਉਹ ਵੀ ਤੁਸੀਂ ਦੇਖਿਆ ਹੀ ਹੈ ਕਿ ਜਿਹੜੇ ਚੁਟਕਲਿਆਂ ਦੇ ਨਾਲ ਅਤੇ ਉਹ ਬੜੇ ਵੱਡੇ ਵੱਡੇ ਨਾਅਰੇ ਲਾਏ ਕਿ ਤੁਸੀਂ ਸਾਨੂੰ ਵੋਟਾਂ ਪਾਓ, ਸਰਕਾਰ ਆਉਣ 'ਤੇ। ਪਹਿਲਾਂ ਤਾਂ ਨਸ਼ਾ ਕਿਹਾ ਕਿ ਨਸ਼ਾ ਅਸੀਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਖਤਮ ਕਰ ਦਿਆਂਗੇ। ਪਰ ਵੀਰੋ, ਅੱਜ ਤੁਸੀਂ ਦੇਖ ਰਹੇ ਹੋ ਕਿ ਨਸ਼ਾ ਕਿਸ ਤਰ੍ਹਾਂ ਸਾਨੂੰ ਘਰਾਂ ਦੇ ਵਿੱਚ ਸਪਲਾਈ ਹੋ ਰਿਹਾ ਅਤੇ ਸਾਡੇ ਨੌਜਵਾਨ ਜਿਹੜੇ ਓਵਰਡੋਜ਼ ਦੇ ਨਾਲ ਉਹ ਮਰ ਰਹੇ। ਜਦੋਂ ਸਾਡਾ ਕਿਸੇ ਮਾਤਾ ਦਾ ਪੁੱਤਰ ਨੌਜਵਾਨ ਮਰ ਜਾਂਦਾ ਹੈ ਅਤੇ ਦੁੱਖ ਉਹਨਾਂ ਤੋਂ ਪੁੱਛਿਆ ਜਾਵੇ ਕਿ ਉਹਨਾਂ ਨੂੰ ਕਿੰਨਾ ਦੁੱਖ ਹੁੰਦਾ ਹੈ। ਅੱਜ ਇਸ ਤਰ੍ਹਾਂ ਦੀ ਜਿਹੜੀ ਸਰਕਾਰ ਹੈ ਉਹ ਚੱਲ ਰਹੀ ਹੈ ਅਤੇ ਜਿਹੜੀਆਂ ਬੀਬੀਆਂ ਦੇ ਵਾਸਤੇ ਹਜ਼ਾਰ ਹਜ਼ਾਰ ਰੁਪਇਆ ਇੱਕ ਮਹੀਨੇ ਦੇ ਵਿੱਚ ਪੈਸੇ ਦੇਣ ਦੀ ਗੱਲ ਕੀਤੀ ਸੀ, ਕਿਤੇ ਕੋਈ ਦੇਖਣ ਨੂੰ ਨਹੀਂ ਮਿਲਿਆ। ਇਸ ਕਰਕੇ ਵੀਰੋ, ਇੱਕੋ ਇੱਕ ਪਾਰਟੀ ਕਾਂਗਰਸ ਪਾਰਟੀ ਹੈ ਜਿਹਨੇ ਜੋ ਕਿਹਾ ਉਹ ਪੂਰਾ ਕੀਤਾ। ਔਰ ਵੀਰੋ, ਤਕੜੇ ਹੋ ਕੇ ਇਹ ਜਿਹੜੀ ਤਿੰਨੇ ਕੈਂਡੀਡੇਟ ਸਾਡੇ ਕੋਲ ਆਏ, ਇੱਕ ਤਾਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਉਹ ਤੁਸੀਂ ਆਪ ਹੀ ਜਾਣਦੇ ਹੋ ਕਿ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਤਸਵੀਰ ਹੈ ਉਹ ਸਾਫ਼ ਹੋ ਚੁੱਕੀ ਹੈ ਕਿ ਪੰਜਾਬ ਦੇ ਲੋਕ ਉਹਨੂੰ ਛੱਡ ਚੁੱਕੇ ਹੈ। ਦੂਜੇ ਬੀਜੇਪੀ ਦੀ ਜਿਹੜੀ ਸਰ ਜਿਹੜੀ ਪਾਰਟੀ ਹੈ ਉਹ ਕਿਸਾਨਾਂ ਦੇ ਵਿਰੋਧੀ ਪਾਰਟੀ ਹੈ, ਉਹਨੂੰ ਵੀ ਪੰਜਾਬ ਦੇ ਲੋਕ ਜਿਹੜੇ ਹੈ ਜਦੋਂ ਵੋਟਾਂ ਲੈਣ ਜਾਂਦੇ ਹੈ ਤਾਂ ਵੱਡੀ ਵੱਡੀ ਫੌਜ ਦੇ ਨਾਲ, ਪੁਲਿਸ ਦੇ ਨਾਲ, ਉਹ ਜਿੰਨੇ ਆਦਮੀ ਉਹ ਹੁੰਦੇ ਉਸ ਤੋਂ ਚਾਰ ਗੁਣਾ ਵੱਧ ਉਹਨਾਂ ਦੇ ਨਾਲ ਸਿਕਿਉਰਿਟੀ ਹੁੰਦੀ ਹੈ ਅਤੇ ਸਾਹਮਣੇ ਬੈਠੇ ਬੰਦੇ ਤਾਂ ਪੰਜ ਦਸ ਹੀ ਮਸਾਂ ਪਿੰਡਾਂ 'ਚੋਂ ਨਿਕਲਦੇ ਹੈ ਅਤੇ ਉਹਨਾਂ ਦਾ ਖਾਤਾ ਵੀ ਲੋਕ ਸਾਫ਼ ਕਰੀ ਬੈਠੇ ਹੈ। ਇਸੇ ਤਰ੍ਹਾਂ ਇੱਕ ਤੀਜੀ ਜਿਹੜੀ ਅਕਾਲੀ ਦਲ ਦੀ ਪਾਰਟੀ ਹੈ, ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਖੜ੍ਹਿਆ ਉਹ ਉਹ ਜਿਹੜਾ ਉਹ ਸਾਡੇ ਸਰਦਾਰ ਜੋਰਾ ਸਿੰਘ ਮਾਨ, ਜਿਹੜੇ ਪਹਿਲਾਂ ਵੀ ਇੱਥੋਂ ਐਮ ਪੀ ਰਹੇ, ਉਹਨਾਂ ਦਾ ਬੇਟਾ ਹੈ। ਪਰ ਵੀਰੋ, ਇਹ ਜਿਹੜੀ ਵੋਟ ਅਕਾਲੀ ਦਲ ਨੂੰ ਤੁਸੀਂ ਪਾਓਗੇ ਉਹ ਸਿੱਧੀ ਬੀਜੇਪੀ ਨੂੰ ਜਾਏਗੀ, ਕਿਉਂਕਿ ਬੀਜੇਪੀ ਅਤੇ ਅਕਾਲੀ ਦਲ ਦਾ ਜੋ ਆਪਸੀ ਸਮਝੌਤਾ ਹੈ ਅਤੇ ਜੇ ਜਿਹਦਾ ਵੀ ਕੈਂਡੀਡੇਟ ਜਿੱਤੇਗਾ ਤਾਂ ਮੋਦੀ ਨੂੰ ਉਹ ਸਰਕਾਰ ਬਣਾਉਣ 'ਚ ਉਹ ਸਹਾਇਤਾ ਕਰੇਗਾ। ਇਸ ਕਰਕੇ ਹੁਣ ਇੱਕੋ ਹੀ ਸਾਡੇ ਕੋਲ ਵੀਰੋ ਆਉਣ ਵਾਲੇ ਟਾਈਮ ਵਿੱਚ ਕਾਂਗਰਸ ਪਾਰਟੀ ਹੈ ਜਿਹਨੇ ਦੇਸ਼ ਨੂੰ ਬਚਾਉਣਾ ਹੈ। ਆਹ ਜਿਹੜੀਆਂ ਵੋਟਾਂ ਹੈ ਇਹ ਵੀਰੋ ਇਕੱਲੀਆਂ ਐਮ ਪੀ ਬਣਾਉਣ ਦੀਆਂ ਨਹੀਂ, ਇਹ ਤਾਂ ਦੇਸ਼ ਨੂੰ ਬਚਾਉਣ ਵਾਸਤੇ ਅਤੇ ਦੇਸ਼ ਦੇ ਉੱਪਰ ਜਿਹੜੇ ਲੋਕਾਂ ਦਾ ਕਬਜ਼ਾ ਹੈ ਉਹਨੂੰ ਹਟਾਉਣ ਵਾਸਤੇ ਵੋਟ ਜਿਹੜੀ ਪੈਣੀ ਹੈ। ਪੂਰਾ ਦੇਸ਼ ਇਹ ਫੈਸਲਾ ਕਰ ਚੁੱਕਿਆ ਹੈ ਕਿ ਮੋਦੀ ਦੀ ਸਰਕਾਰ ਅਸੀਂ ਹਟਾਉਣੀ ਹੈ। ਜੇ ਮੋਦੀ ਦੀ ਸਰਕਾਰ ਨਹੀਂ ਹਟੇਗੀ ਤਾਂ ਫਿਰ ਵੀਰੋ ਨਾ ਦੇਸ਼ ਰਹੇਗਾ, ਨਾ ਅਸੀਂ ਰਹਾਂਗੇ ਅਤੇ ਨਾ ਹੀ ਸਾਡਾ ਕਾਨੂੰਨ, ਜਿਹੜੀ ਸਾਡੇ ਕੋਲ ਡੈਮੋਕ੍ਰੇਸੀ ਹੈ, ਕਿਤੇ ਵੋਟਾਂ ਪਾਉਣ ਦਾ ਦੁਬਾਰਾ ਸਾਨੂੰ ਮੌਕਾ ਮਿਲੇਗਾ। ਇਸ ਕਰਕੇ ਇਸ ਇਸ ਬੀਜੇਪੀ ਦੀ ਸਰਕਾਰ ਨੂੰ ਹਟਾਉਣ ਵਾਸਤੇ ਇੱਕੋ ਇੱਕ ਕਾਂਗਰਸ ਦੀ ਕੋਲ ਤਾਕਤ ਹੈ, ਕਿਉਂਕਿ ਸਭ ਤੋਂ ਵੱਧ ਸੀਟਾਂ ਜਿਹੜੀਆਂ ਉਹ ਕਾਂਗਰਸ ਪਾਰਟੀ ਜਿੱਤ ਰਹੀ। ਭਾਵੇਂ ਇੰਡੀਆ ਅਲਾਇੰਸ ਦੇ ਵਿੱਚ ਅਸੀਂ ਹਿੱਸੇਦਾਰ ਹਾਂ, ਦੂਜੀਆਂ ਪਾਰਟੀਆਂ ਸਾਡਾ ਸਹਿਯੋਗ ਕਰ ਰਹੀਆਂ, ਪਰ ਸਰਕਾਰ ਜਿਹੜੀ ਹੈ ਉਹ ਕਾਂਗਰਸ ਆਉਣ ਦੇ ਵੇਲੇ ਬਣੇਗੀ। ਜਦੋਂ ਬਣੇ ਸਰਕਾਰ ਬਣੇਗੀ ਤਾਂ ਵੀਰੋ ਤੁਹਾਡੀ ਮੈਂ ਪਹਿਲਾਂ ਵੀ ਲੰਬਾ ਸਮਾਂ ਸੇਵਾ ਕਰਦਾ ਆ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਨੂੰ ਦੱਸਣ ਦੀ ਲੋੜ ਨਹੀਂ ਕਿ ਇਸ ਨਗਰ ਦੇ ਵਿੱਚ ਕਿੰਨੇ ਕੰਮ ਹੋਏ, ਜੋ ਕੁਛ ਹੋਇਆ, ਬਿਜਲੀ ਘਰ ਬਣਿਆ, ਸਕੂਲ ਬਣੇ, ਹੋਰ ਅੱਜ ਤੁਸੀਂ ਜਿੱਥੇ ਸੜਕਾਂ 'ਤੇ ਤੁਰ ਰਹੇ ਹੋ, ਮੈਨੂੰ ਪਤਾ ਜਦੋਂ ਮੈਂ ਸਤਾਨਵੇਂ ਦੇ ਵਿੱਚ ਸੈ ਇਲੈਕਸ਼ਨ ਲੜਿਆ ਸੀ ਅਤੇ ਇੱਧਰ ਕੋਈ ਬਾਹਰ ਥੱਲੇ ਜਾ ਨਹੀਂ ਸੀ ਸਕਦਾ, ਗੋਡੇ ਗੋਡੇ ਖੱਟਾ ਹੋਇਆ ਕਰਦਾ ਸੀ, ਤੇ ਅੱਜ ਲੰਬੀਆਂ ਚੌੜੀਆਂ ਸੜਕਾਂ ਤੇ ਸਹੂਲਤਾਂ ਜਿਹੜੀਆਂ ਸਾਨੂੰ ਸਾਰੀਆਂ ਮਿਲੀਆਂ, ਉਹ ਤਾਂ ਮਿਲੀਆਂ ਕਿ ਤੁਸੀਂ ਦਾਸ ਨੂੰ ਇੱਥੋਂ ਜਿਤਾ ਕੇ ਵਾਰ-ਵਾਰ ਮਾਣ ਬਖਸ਼ਦੇ ਹੋ। ਸੋ ਇਸ ਕਰਕੇ ਇੱਕ ਜੋ ਮੌਕਾ ਤੁਸੀਂ ਇਹ ਦਿਓਗੇ, ਇਹਦੇ ਵਿੱਚ ਵੀ ਜਿਹੜੇ ਰੁਕੇ ਕੰਮ ਹੈ, ਮੈਨੂੰ ਪਤਾ ਹੈ ਕਿ ਬਾਰਡਰ ਦੇ ਲੋਕਾਂ ਦੀਆਂ ਕੀ ਮੁਸ਼ਕਲਾਂ ਹੈ, ਕੀ ਇੱਥੇ ਕੰਮ ਕਰਨ ਵਾਲੇ ਹੈ, ਔਰ ਕਿਸੇ ਨੂੰ ਇੱਥੇ ਵੀਰੋ ਕਿਸੇ ਨੂੰ ਕੁਛ ਪਤਾ ਹੀ ਨਹੀਂ। ਜਿਹੜੇ ਲੀਡਰ ਇੱਥੇ ਉੱਪਰੋਂ ਆਉਂਦੇ ਆ, ਉਹ ਤਾਂ ਕੱਲੀਆਂ ਵੋਟਾਂ ਲੈ ਕੇ ਇੱਥੋਂ ਚਲੇ ਜਾਂਦੇ। ਆਹ ਸੁਖਬੀਰ ਸਿੰਘ ਬਾਦਲ, ਪਿਛਲੀ ਵਾਰ ਸਾਡੇ ਕੁਛ ਲੋਕਾਂ ਨੇ ਇਹ ਸਮਝ ਕੇ ਵੋਟਾਂ ਪਾਤੀਆਂ ਕਿ ਬੜਾ ਵੱਡਾ ਚਿਹਰਾ ਹੈ, ਡਿਪਟੀ ਸੀ ਐਮ ਹੈ, ਸੀ ਐਮ ਦਾ ਮੁੰਡਾ ਹੈ, ਸੋ ਇਸ ਕਰਕੇ ਇਹਨੂੰ ਵੋਟਾਂ ਪਾਈਏ, ਹੋ ਸਕਦਾ ਇੱਥੋਂ ਦਾ ਕਿੰਨਾ ਕੁ ਸੁਧਾਰ ਕਰ ਦੇਗਾ। ਪਰ ਵੀਰੋ, ਮੈਨੂੰ ਦੱਸੋ ਕਿ ਤੁਸੀਂ ਪੰਜ ਸਾਲਾਂ ਦੇ ਵਿੱਚ ਕਦੇ ਸੁਖਬੀਰ ਨੂੰ ਇਸ ਸੜਕ ਤੋਂ ਥੱਲੇ ਜਾਂਦੇ ਨੂੰ ਦੇਖਿਆ? ਫਲੱਡ ਆਉਂਦੇ ਰਹੇ ਹਰ ਵਾਰੀ, ਬੰਦੇ ਵੀ ਮਰਦੇ ਰਹੇ ਇੱਥੇ ਸਾਡੇ ਡੁੱਬ ਕੇ, ਸਾਡੇ ਨੌਜਵਾਨ ਕਿਸਾਨ ਮਰੇ, ਪਰ ਕਦੇ ਸੁਖਬੀਰ ਤੁਹਾਡੇ ਕੋਲ ਇੱਥੇ ਆਇਆ? ਕਦੇ ਵੀ ਨਹੀਂ ਉਹਨਾਂ ਆਉਣਾ, ਨਾ ਹੀ ਆਇਆ ਤੇ ਨਾ ਆਉਣਾ। ਇਸ ਕਰਕੇ ਵੀਰੋ, ਤਕੜੇ ਹੋ ਕੇ ਅਸੀਂ ਫਿਰ ਵੀ ਤੁਹਾਡੇ ਨਾਲ ਖੜ੍ਹੇ ਹਾਂ, ਦੁਖੀ ਸੁਖੀ ਵਿੱਚ ਹਮੇਸ਼ਾ ਤੁਹਾਡੇ ਨਾਲ ਹੈ। ਇਸ ਕਰਕੇ ਤੁਹਾਡਾ ਸਾਰੇ ਵੀਰਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਮੇਰਾ ਬਹੁਤ ਤਗੜੇ ਹੋ ਕੇ ਸਾਥ ਦਿੰਦੇ ਆਏ ਹੋ। ਇਸ ਇਲੈਕਸ਼ਨ ਦੇ ਵਿੱਚ ਵੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਰੋ, ਭੁੱਲਣਾ ਨਹੀਂ। ਜੇ ਕਿਤੇ ਗਲਤੀ ਕਰ ਬੈਠੇ ਤਾਂ ਫਿਰ ਵੀਰੋ ਸਾਡਾ ਬਹੁਤ ਨੁਕਸਾਨ ਹੋਊਗਾ, ਦੇਸ਼ ਦਾ ਨੁਕਸਾਨ ਹੋਊਗਾ। ਤੇ ਇੱਕ ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਹੈ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਤੁਸੀਂ ਕਾਮਯਾਬ ਕਰੋ, ਤਾਂ ਕਿ ਬਾਕੀ ਜਿਹੜੇ ਰੁਕੇ ਕੰਮ ਹੈ, ਰਹਿੰਦੇ ਕੰਮ ਹੈ, ਉਹ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਕੀਤੇ ਜਾ ਸਕਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।